ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel ਤੇ। ਘੱਟੋ ਘੱਟ ਸਾਨੂੰ ਇੰਨਾ ਤਾਂ ਦੱਸ ਦਿਓ ਕਿ ਕਿਹੜੇ ਘਰ ਦਾ ਹੀਰਾ ਤੁਸਾਂ ਕਿਹੜੀ ਸ਼ਮਸ਼ਾਨ ਘਾਟ ਵਿੱਚ ਕਦੋਂ ਸਾੜਿਆ। ਇਹ ਦਰਦਨਾਕ ਬੋਲ ਨੇ ਮਨੁੱਖੀ ਅਧਿਕਾਰਾਂ ਦੇ ਪਹਿਰੇਦਾਰ ਤੇ ਇਨਸਾਫ ਦਾ ਮਸੀਹਾ ਸ਼ਹੀਦ Bhai Jaswant Singh Khalra ਜੀ ਦੇ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਤੋਂ ਉੱਨੀ ਸੌ ਚੁਰਾਨਵੇਂ ਤੱਕ ਪੰਜਾਬ ਦੇ ਵਿੱਚ ਜੋ ਕਾਲਾ ਦੌਰ ਚੱਲਿਆ ਤੇ ਇਸ ਦੌਰ ਦੇ ਵਿੱਚ ਹੋਏ ਮਨੁੱਖੀ ਅਧਿਕਾਰਾਂ ਦੀ ਘਾਣ ਦੀ ਭੇਂਟ ਚੜ੍ਹੇ ਪੱਚੀ ਹਜ਼ਾਰ ਸਿੱਖ ਨੌਜਵਾਨ ਮੁੰਡਿਆਂ ਦੀਆਂ ਲਾਸ਼ਾਂ ਦਾ ਰਿਕਾਰਡ ਸ਼ਮਸ਼ਾਨ ਘਾਟਾਂ ਵਿੱਚੋਂ ਕੱਢ ਕੇ ਪੰਜਾਬ ਸਰਕਾਰ ਦੇ ਸਾਹਮਣੇ ਰੱਖਿਆ ਤੇ ਲਾਵਾਰਿਸ ਕਹਿ ਕੇ ਸਾੜੀਆਂ ਗਈਆਂ ਇਹਨਾਂ ਲਾਸ਼ਾਂ ਨੂੰ ਇਨਸਾਫ ਦਿਵਾਉਣ ਦਾ ਬੀੜਾ ਚੁੱਕਿਆ ਤੇ ਇਸ ਕੰਮ ਦੇ ਲਈ ਉਹਨਾਂ ਨੂੰ ਆਪਣੀ ਸ਼ਹਾਦਤ ਵੀ ਦੇਣੀ ਪਈ। ਭਾਵੇਂ ਕਿ ਸ਼ਹਾਦਤਾਂ ਦਾ ਗੁਣ ਉਹਨਾਂ ਨੂੰ ਗੁੜ੍ਹਤੀ ਦੇ ਵਿੱਚ ਹੀ ਮਿਲਿਆ ਹੋਇਆ ਸੀ, ਕਿਉਂਕਿ ਉਹਨਾਂ ਦੇ ਵੱਡੇ ਵਡੇਰਿਆਂ ਦੇ ਵਿੱਚੋਂ ਸਰਦਾਰ ਸੂਰਾ ਸਿੰਘ ਜ਼ਕਰੀਆ ਖਾਨ ਦੇ ਸਮੇਂ ਮੁਗਲਾਂ ਨਾਲ ਲੜਦੇ ਸ਼ਹੀਦ ਹੋ ਗਏ ਸੀ ਤੇ ਉਹਨਾਂ ਦੇ ਦਾਦਾ ਸਰਦਾਰ ਹਰਨਾਮ ਸਿੰਘ ਗਦਰ ਪਾਰਟੀ ਦੇ ਜਹਾਜ਼ ਕਾਮਾਗਾਟਾ ਮਾਰੂ ਦੇ ਮੁਸਾਫਿਰ ਸਨ। ਇਸ ਕਰਕੇ ਸ਼ੁਰੂ ਤੋਂ ਹੀ ਜਸਵੰਤ ਸਿੰਘ ਖਾਲੜਾ ਵੀ ਪੰਜਾਬ ਦੇ ਵਿੱਚ ਹੁੰਦੇ ਗੈਰ ਕਾਨੂੰਨੀ ਕੰਮਾਂ ਦੇ ਵਿਰੁੱਧ ਆਪਣੀ ਆਵਾਜ਼ ਬੁਲੰਦ ਕਰਦੇ ਰਹਿੰਦੇ ਸਨ। ਉਹਨਾਂ ਦਾ ਜਨਮ ਉੱਨੀ ਸੌ ਬਵੰਜਾ ਵਿੱਚ ਤਰਨ ਤਾਰਨ ਦੇ ਪਿੰਡ ਖਾਲੜਾ ਦੇ ਵਿੱਚ ਹੋਇਆ। ਉੱਨੀ ਸੌ ਚੁਰਾਸੀ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਪੰਜਾਬ ਦੇ ਵਿੱਚ ਪੁਲਸੀਆ ਤਸ਼ੱਦਦ ਦੀ ਜੋ ਕਾਲੀ ਹਨੇਰੀ ਚੱਲੀ, ਉਸ ਨੇ ਪੰਜਾਬ ਪੰਜਾਬੀ ਸਿੱਖ ਨੌਜਵਾਨ ਮੁੰਡਿਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਉਸ ਸਮੇਂ Punjab D G P K P S Gill ਨੇ ਪੰਜਾਬ ਪੁਲਿਸ ਅਫਸਰਾਂ ਨੂੰ ਇੰਨੀ ਖੁੱਲ੍ਹ ਦਿੱਤੀ ਹੋਈ ਸੀ ਕਿ ਉਹ ਦਿਨ ਦਿਹਾੜੇ ਹੀ ਨੌਜਵਾਨ ਮੁੰਡਿਆਂ ਨੂੰ ਘਰੋਂ ਚੱਕ ਲਿਆਉਂਦੇ ਸੀ, ਖੇਤਾਂ ਵਿੱਚ ਕੰਮ ਕਰਨ ਗਿਆਂ ਨੂੰ ਰਸਤੇ ਵਿੱਚੋਂ ਹੀ ਅਗਵਾ ਕਰ ਲੈਂਦੇ ਸੀ ਤੇ ਮੁੜ ਕੇ ਉਹਨਾਂ ਦਾ ਕੋਈ ਥਹੁ ਟਿਕਾਣਾ ਨਹੀਂ ਸੀ ਲੱਭਦਾ ਤੇ ਨਾ ਹੀ ਉਹ ਘਰ ਪਰਤਦੇ ਸੀ। ਉੱਨੀ ਸੌ ਚੁਰਾਸੀ ਤੋਂ ਚੁਰਾਨਵੇਂ ਦੇ ਦਹਾਕੇ ਦੇ ਵਿੱਚ ਹੀ ਵੀਲਾ ਕਾਂਡ ਵੀ ਹੋਇਆ, ਜਿਸ ਦੇ ਵਿੱਚ ਤਿੰਨ ਸਿੰਘਾਂ ਦਾ ਐਨਕਾਊਂਟਰ ਕਰਨ ਦੇ ਲਈ ਸੋਲਾਂ ਸੌ ਪੁਲਿਸ ਜਵਾਨ ਤਾਇਨਾਤ ਕੀਤੇ ਗਏ ਤੇ ਵੀਹ ਘੰਟੇ ਚੱਲੇ ਇਸ ਐਨਕਾਊਂਟਰ ਦੇ ਵਿੱਚ ਉਹਨਾਂ ਤਿੰਨਾਂ ਸਿੰਘਾਂ ਦੇ ਸਮੇਤ ਛੇ ਹੋਰ ਆਮ ਪਿੰਡ ਵਾਸੀ ਮਾਰੇ ਗਏ। ਤੇ ਇਸ ਤੋਂ ਅਗਲੇ ਦਿਨ ਫਿਰ ਐਸ ਐਸ ਪੀ ਤਰਨਤਾਰਨ ਅਜੀਤ ਸੰਧੂ ਨੇ ਬਿਆਨ ਦਿੱਤਾ ਕਿ ਮੁਕਾਬਲੇ ਦੇ ਵਿੱਚ ਮਾਰੇ ਗਏ ਨੌ ਦੇ ਨੌ ਜਣੇ ਖਤਰਨਾਕ ਅੱਤਵਾਦੀ ਸਨ। ਫਰਵਰੀ ਉੱਨੀ ਸੌ ਤਰਾਨਵੇਂ ਦੇ ਵਿੱਚ ਗੁਰਚਰਨ ਸਿੰਘ ਮਾਨੋ ਚਾਹਲ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰਿਆ ਦੱਸਿਆ ਗਿਆ ਤੇ ਜਦੋਂ Bhai Jaswant Singh Khalra ਜੀ ਉਹਨਾਂ ਦੀ ਲਾਸ਼ ਲੈਣ ਦੇ ਲਈ ਗਏ ਤਾਂ ਉਹਨਾਂ ਦੇ ਜਾਣ ਤੋਂ ਪਹਿਲਾਂ ਹੀ ਉਹਨਾਂ ਦੀ ਲਾਸ਼ ਨੂੰ ਲਾਵਾਰਿਸ ਕਹਿ ਕੇ ਜਲਾ ਦਿੱਤਾ ਗਿਆ। ਇਸੇ ਹੀ ਗੱਲ ਤੋਂ ਫਿਰ Bhai Jaswant Singh Khalra ਜੀ ਨੂੰ ਸ਼ੱਕ ਹੋਇਆ ਕਿ ਜਿਹੜੇ ਮੇਰੇ ਨਾਲ ਕੰਮ ਕਰਦੇ ਦੋ ਮੇਰੇ ਕਲੀਗ ਲਾਪਤਾ ਹੋ ਗਏ, ਕਿਤੇ ਉਹ ਵੀ ਇਸੇ ਤਰ੍ਹਾਂ ਲਾਵਾਰਿਸ ਕਹਿ ਕੇ ਹੀ ਤਾਂ ਨਹੀਂ ਖਤਮ ਕਰ ਦਿੱਤੇ ਗਏ, ਅਤੇ ਜੋ ਹਜ਼ਾਰਾਂ ਸਿੱਖ ਮੁੰਡੇ ਰੋਜ਼ ਘਰਾਂ ਦੇ ਵਿੱਚੋਂ ਲਾਪਤਾ ਹੋ ਰਹੇ ਨੇ, ਕਿਤੇ ਉਹਨਾਂ ਨਾਲ ਵੀ ਇਹੋ ਕੁਝ ਤਾਂ ਨਹੀਂ ਹੋ ਰਿਹਾ। ਇਹ ਸਭ ਕੁਝ ਪਤਾ ਕਰਨ ਦੇ ਲਈ ਫਿਰ ਉਹਨਾਂ ਨੇ ਇੱਕ ਨੂੰ ਇੱਕ ਤਰਕੀਬ ਸੁੱਝੀ। ਉਹਨਾਂ ਨੇ ਆਪਣੇ ਦੋ ਸਾਥੀਆਂ ਨੂੰ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਰ ਸ਼ਮਸ਼ਾਨ ਘਾਟ ਦੇ ਵਿੱਚ ਭੇਜਿਆ ਕਿ ਤੁਸੀਂ ਜਾ ਕੇ ਕਹੋ ਕਿ ਉੱਪਰੋਂ ਪੁਲਿਸ ਅਫਸ ਉੱਪਰੋਂ ਅਫਸਰ ਚੈਕਿੰਗ ਵਾਸਤੇ ਆ ਰਹੇ ਨੇ।
ਇਸ ਤੋਂ ਕੁਝ ਟਾਈਮ ਬਾਅਦ ਫਿਰ ਜਸਵੰਤ ਸਿੰਘ ਖਾਲੜਾ ਸ਼ਮਸ਼ਾਨ ਘਾਟ ਪਹੁੰਚੇ ਤੇ ਉੱਥੇ ਜਾ ਕੇ ਉੱਥੋਂ ਦੇ ਕਰਮਚਾਰੀਆਂ ਨੂੰ ਕਿਹਾ ਕਿ ਸਾਨੂੰ ਰਿਕਾਰਡ ਚੈੱਕ ਕਰਾਓ ਕਿ ਇੱਥੇ ਹਰ ਰੋਜ਼ ਕਿੰਨੀਆਂ ਲਾਸ਼ਾਂ ਦਾ ਸੰਸਕਾਰ ਕੀਤਾ ਜਾਂਦਾ ਹੈ। ਤੇ ਜਦੋਂ ਉਹਨਾਂ ਨੇ ਦੱਸਿਆ ਕਿ ਇੱਥੇ ਤਾਂ ਹਰ ਰੋਜ਼ ਅਨੇਕਾਂ ਹੀ ਲਾਸ਼ਾਂ ਆਉਂਦੀਆਂ ਨੇ, ਕਦੇ ਦਸ ਬਾਰਾਂ ਵੀ ਆਉਂਦੀਆਂ ਨੇ, ਕਦੇ ਟਰੱਕ ਭਰ ਕੇ ਵੀ ਲਾਸ਼ਾਂ ਦਾ ਆਉਂਦਾ, ਤੇ ਇਹਨਾਂ ਲਾਸ਼ਾਂ ਨੂੰ ਪੁਲਿਸ ਅਫਸਰ ਹੀ ਲੈ ਕੇ ਆਉਂਦੇ ਨੇ। ਪਰ ਉਹਨਾਂ ਨੂੰ ਉੱਥੋਂ ਦੇ ਰਿਕਾਰਡ ਦੇ ਵਿੱਚੋਂ ਬਹੁਤਾ ਕੁਝ ਨਹੀਂ ਮਿਲਿਆ, ਕਿਉਂਕਿ ਉੱਥੇ ਉਹਨਾਂ ਲਾਸ਼ਾਂ ਨੂੰ ਸਿਰਫ ਲਾਵਾਰਿਸ ਹੀ ਲਿਖਿਆ ਹੋਇਆ ਸੀ। ਪਰ ਉਹਨਾਂ ਤੋਂ ਇਹ ਸਬੂਤ ਜ਼ਰੂਰ ਮਿਲ ਗਿਆ ਕਿ ਉਹਨਾਂ ਨੇ ਦੱਸਿਆ ਕਿ ਜੇ ਤੁਸੀਂ ਇਹਨਾਂ ਦਾ ਪੂਰਾ ਰਿਕਾਰਡ ਦੇਖਣਾ ਹੈ ਤਾਂ ਇਹ ਤੁਹਾਨੂੰ ਮਿਊਨਸੀਪਲ ਕਮੇਟੀ ਤੋਂ ਮਿਲ ਸਕਦਾ, ਕਿਉਂਕਿ ਇਹਨਾਂ ਲਾਸ਼ ਜਿਹੜੀਆਂ ਲਾਵਾਰਿਸ ਲਾਸ਼ਾਂ ਹੁੰਦੀਆਂ ਨੇ, ਇਹਨਾਂ ਨੂੰ ਸੰਸਕਾਰ ਕਰਨ ਵਾਸਤੇ ਜਿਹੜਾ ਬਾਲਣ ਆ ਉਹ ਸਾਨੂੰ ਮਿਊਨਸੀਪਲ ਕਮੇਟੀ ਦਿੰਦੀ ਹੈ। ਇਸ ਤੋਂ ਬਾਅਦ ਜਦੋਂ ਜਸਵੰਤ ਸਿੰਘ ਖਾਲੜਾ ਮਿਊਨਸੀਪਲ ਕਮੇਟੀ ਕੋਲੇ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਰਿਕਾਰਡ ਵੇਖਿਆ ਤਾਂ ਉਹ ਕਹਿੰਦੇ ਕਿ ਅਸੀਂ ਹੱਕੇ ਬੱਕੇ ਰਹਿ ਗਏ। ਉੱਥੇ ਉਹਨਾਂ ਜਿੰਨੀਆਂ ਵੀ ਲਾਸ਼ਾਂ ਸੀ, ਸਾਰੀਆਂ ਸਿੱਖ ਨੌਜਵਾਨ ਮੁੰਡਿਆਂ ਦੀਆਂ ਸੀ, ਕਿਉਂਕਿ ਜਿਹੜਾ ਮਿਊਨਸੀਪਲ ਕਮੇਟੀ ਦੇ ਕੋਲ ਰਿਕਾਰਡ ਰੱਖਿਆ ਜਾਂਦਾ ਉਸ ਦੇ ਵਿੱਚ ਲਾਸ਼ ਦਾ ਪਿੰਡ ਦਾ ਪਤਾ, ਉਸ ਦੇ ਮਾਂ ਪਿਓ ਦਾ ਪਤਾ, ਲਾਸ਼ ਦੀ ਉਮਰ, ਉਹ ਸਿੱਖ ਸੀ ਜਾਂ ਹਿੰਦੂ ਸੀ, ਪੂਰਾ ਵੇਰਵਾ ਰੱਖਿਆ ਜਾਂਦਾ। ਪਰ ਜਸਵੰਤ ਸਿੰਘ ਖਾਲੜਾ ਆਪਣੀ ਇੱਕ ਸਪੀਚ ਦੇ ਵਿੱਚ ਕਹਿੰਦੇ ਨੇ ਕਿ ਜਿਵੇਂ ਕਹਿੰਦੇ ਹੁੰਦੇ ਨੇ ਕਿ ਚੋਰ ਆਪਣੇ ਨਿਸ਼ਾਨ ਛੱਡ ਜਾਂਦਾ, ਕਿ ਉਹਨਾਂ ਨੇ ਲਾਸ਼ ਦਾ ਪੂਰਾ ਪਤਾ ਲਿਖਣ ਤੋਂ ਬਾਅਦ ਕਿ ਕਿਹੜਾ ਉਸਦਾ ਪਿੰਡ ਆ, ਕਿਹੜੇ ਕੀ ਉਸਦੇ ਪਿਓ ਦਾ ਨਾਂ, ਕੀ ਉਸਦੀ ਮਾਂ ਦਾ ਨਾਂ, ਪਰ ਕਹਿੰਦੇ ਅਖੀਰ ਦੇ ਵਿੱਚ ਉਹਨਾਂ ਨੇ ਇੱਕ ਗਲਤੀ ਕਰ ਦਿੱਤੀ ਕਿ ਲਾਸ਼ ਨੂੰ ਲਾਵਾਰਿਸ ਲਿਖ ਦਿੱਤਾ। ਜਸਵੰਤ ਸਿੰਘ ਖਾਲੜਾ ਨੇ ਫਿਰ ਇਸੇ ਇਸੇ ਤੋਂ ਹੀ ਉਹਨਾਂ ਨੂੰ ਕਲੂ ਮਿਲਿਆ। ਉਹ ਕਹਿੰਦੇ ਵੀ ਜਦੋਂ ਸਾਰਾ ਪਤਾ ਲਾਸ਼ ਦਾ ਲਿਖਿਆ ਪਿਆ ਤਾਂ ਫਿਰ ਲਾਸ਼ ਲਾਵਾਰਿਸ ਕਿਵੇਂ ਹੋਈ? ਫਿਰ ਜਸਵੰਤ ਸਿੰਘ ਖਾਲੜਾ ਨੇ ਉਹਨਾਂ ਪਿੰਡਾਂ ਤੱਕ ਪਹੁੰਚ ਬਣਾਈ ਜਿਹੜੇ ਪਤੇ ਉਹਨਾਂ ਲਾਸ਼ਾਂ ਦੇ ਲਿਖੇ ਹੋਏ ਸੀ, ਉਹਨਾਂ ਘਰਾਂ ਤੱਕ ਪਹੁੰਚੇ ਤਾਂ ਉਹ ਪਤੇ ਬਿਲਕੁਲ ਸਹੀ ਨਿਕਲੇ। ਇਸ ਤੋਂ ਬਾਅਦ ਜਸਵੰਤ ਸਿੰਘ ਖਾਲੜਾ ਜੀ ਫਿਰ ਅੰਮ੍ਰਿਤਸਰ, ਤਰਨ ਤਾਰਨ ਤੇ ਪੱਟੀ ਤਿੰਨ ਸ਼ਮਸ਼ਾਨ ਘਾਟਾਂ ਦੇ ਵਿੱਚੋਂ ਉਹਨਾਂ ਨੇ ਜਦੋਂ ਵੇਰਵੇ ਅੰਕੜੇ ਲਏ ਤਾਂ ਲਾਸ਼ਾਂ ਦੀ ਗਿਣਤੀ ਛੇ ਹਜ਼ਾਰ ਸਤਾਰਾਂ ਬਣੀ, ਜਿਨ੍ਹਾਂ ਨੂੰ ਲਾਵਾਰਿਸ ਕਹਿ ਕੇ ਸਾੜਿਆ ਗਿਆ। ਇਹਨਾਂ ਹੀ ਅੰਕੜਿਆਂ ਦੇ ਆਧਾਰ ਤੇ ਫਿਰ ਜਸਵੰਤ ਸਿੰਘ ਖਾਲੜਾ ਨੇ ਪੂਰੇ ਪੰਜਾਬ ਦੇ ਅੰਕੜੇ ਤਿਆਰ ਕੀਤੇ, ਕਿਉਂਕਿ ਇਹ ਜਿਹੜੀ ਕਾਲੀ ਹਨੇਰੀ ਚੱਲੀ ਸੀ ਇਹ ਪੂਰੇ ਪੰਜਾਬ ਦੇ ਵਿੱਚ ਹੀ ਫੈਲੀ ਹੋਈ ਸੀ। ਤਾਂ ਉਹਨਾਂ ਅੰਕੜਿਆਂ ਦੇ ਆਧਾਰ ਤੇ ਫਿਰ ਅਨੁਮਾਨ ਲਾਇਆ ਗਿਆ ਕਿ ਲਾਵਾਰਿਸ ਕਹਿ ਕੇ ਸਾੜੀਆਂ ਜਾਂਦੀਆਂ ਲਾਸ਼ਾਂ ਦਾ ਜਿਹੜਾ ਨੰਬਰ ਆ ਉਹ ਘੱਟੋ ਘੱਟ ਪੱਚੀ ਹਜ਼ਾਰ ਬਣਦਾ। ਜਦੋਂ ਜਸਵੰਤ ਸਿੰਘ ਖਾਲੜਾ ਨੇ ਇਹਨਾਂ ਸਾਰੇ ਵੇਰਵਿਆਂ ਅੰਕੜਿਆਂ ਨੂੰ, ਇਹਨਾਂ ਦੀ ਡਾਕੂਮੈਂਟੇਸ਼ਨ ਕੀਤੀ ਤੇ ਇਹਨਾਂ ਨੂੰ ਲੈ ਕੇ ਫਿਰ ਜਦੋਂ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਗਏ ਤਾਂ ਉਹ ਹਾਈ ਕੋਰਟ ਨੇ ਉਹਨਾਂ ਨੂੰ ਇਹ ਕਹਿ ਕੇ ਟਾਲਾ ਮਾਰ ਦਿੱਤਾ ਕਿ ਇਹਨਾਂ ਲਾਸ਼ਾਂ ਬਾਰੇ ਪੁੱਛਣ ਦਾ ਤੁਹਾਨੂੰ ਕੋਈ ਅਧਿਕਾਰ ਨਹੀਂ। ਹਾਂ, ਜੇਕਰ ਇਹਨਾਂ ਲਾਸ਼ਾਂ ਦੇ ਜਿਹੜੇ ਵਾਰਿਸ ਨੇ, ਜੇਕਰ ਉਹ ਆ ਕੇ ਕੇਸ ਫਾਈਲ ਕਰਦੇ ਨੇ ਤਾਂ ਕੇਸ ਫਾਈਲ ਹੋ ਸਕਦਾ ਹੈ। ਇਸ ਤੋਂ ਬਾਅਦ ਜਸਵੰਤ ਸਿੰਘ ਖਾਲੜਾ ਜੀ ਫਿਰ ਉਹਨਾਂ ਪਰਿਵਾਰਾਂ ਨੂੰ ਮਿਲੇ ਤੇ ਉਹਨਾਂ ਪਰਿਵਾਰਾਂ ਤੋਂ ਫਿਰ ਪੁਲਿਸ ਦੇ ਖਿਲਾਫ ਉਹਨਾਂ ਨੇ ਪਟੀਸ਼ਨਾਂ ਪਵਾਈਆਂ। ਤਰਨਤਾਰਨ ਦੇ ਐਸਐਸਪੀ ਅਜੀਤ ਸਿੰਘ ਸੰਧੂ ਦੇ ਖਿਲਾਫ ਚਾਲੀ ਪਟੀਸ਼ਨਾਂ ਦਰਜ ਹੋਣ ਤੇ ਉਹ ਬੁਖਲਾ ਉੱਠਿਆ ਤੇ ਇਸ ਤੋਂ ਬਾਅਦ ਫਿਰ ਉਸਨੇ Jaswant Singh Khalra ਨੂੰ ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ। ਉਹਨੇ ਕਿਹਾ ਕਿ ਜੇ ਤੂੰ ਸਾਡੇ ਤੋਂ ਪੱਚੀ ਹਜ਼ਾਰ ਲਾਸ਼ਾਂ ਦਾ ਹਿਸਾਬ ਕਿਤਾਬ ਮੰਗਦਾ ਤਾਂ ਅਸੀਂ ਤੈਨੂੰ ਪੱਚੀ ਹਜ਼ਾਰ ਇੱਕ ਦਾ ਵੀ ਦੇ ਸਕਦੇ ਹਾਂ। ਪਰ ਜਸਵੰਤ ਸਿੰਘ ਖਾਲੜਾ ਜੀ ਨੇ ਇਹਨਾਂ ਦੀ ਕੋਈ ਪਰਵਾਹ ਨਹੀਂ ਕੀਤੀ। ਪਰ ਜਦੋਂ ਉਹਨਾਂ ਨੂੰ ਲੱਗਿਆ ਕਿ ਪੰਜਾਬ ਲੈਵਲ ਤੇ ਰਹਿ ਕੇ ਹੁਣ ਇਹ ਲੜਾਈ ਨਹੀਂ ਲੜੀ ਜਾ ਸਕਦੀ, ਇਸ ਮੁੱਦੇ ਨੂੰ ਹੁਣ ਇੰਟਰਨੈਸ਼ਨਲਾਈਜ਼ ਕਰ ਦੇਣਾ ਚਾਹੀਦਾ, ਤਾਂ ਇਸ ਤੋਂ ਬਾਅਦ ਫਿਰ ਉਹ ਅਪ੍ਰੈਲ ਉੱਨੀ ਸੌ ਪਚਾਨਵੇਂ ਦੇ ਵਿੱਚ ਕੈਨੇਡਾ ਦੀ ਧਰਤੀ ਤੇ ਗਏ ਤੇ ਉੱਥੇ ਜਾ ਕੇ ਫਿਰ ਉਹਨਾਂ ਨੇ ਆਪਣੇ ਡਾਕੂਮੈਂਟ ਉਹਨਾਂ ਨੂੰ ਪੜ੍ਹ ਕੇ ਸੁਣਾਏ। ਤਾਂ ਉੱਥੋਂ ਦੇ ਜਿਹੜੇ ਸਿੱਖ ਬੁੱਧੀਜੀਵੀ ਸੀਗੇ ਜਾਂ ਉਹਨਾਂ ਦੇ ਗੋਰੇ ਐਮਪੀ ਸੀ, ਉਹਨਾਂ ਦੀਆਂ ਇਹ ਗੱਲਾਂ ਸੁਣ ਕੇ ਹੈਰਾਨ ਰਹਿ ਗਏ ਕਿ ਪੰਜਾਬ ਦੇ ਵਿੱਚ ਆਹ ਕੁਝ ਹੋ ਰਿਹਾ। ਉਹਨਾਂ ਨੇ ਆਪਣੇ ਸਾਰੇ ਡਾਕੂਮੈਂਟ ਉੱਥੇ ਪਾਰਲੀਮੈਂਟ ਦੇ ਵਿੱਚ ਜਮ੍ਹਾਂ ਕਰਵਾਏ ਤੇ ਉਹਨਾਂ ਨੇ ਇੰਟਰਨੈਸ਼ਨਲ ਪੱਧਰ ਦੀਆਂ ਯੂ ਐਨ ਓ ਵਰਗੀਆਂ ਜਿਹੜੀਆਂ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਵਾਲੀਆਂ ਵਰਗੀਆਂ ਸੰਸਥਾਵਾਂ, ਉਹਨਾਂ ਤੱਕ ਵੀ ਉਹਨਾਂ ਨੇ ਆਪਣੀ ਪਹੁੰਚ ਬਣਾਈ। ਇਸ ਤੋਂ ਬਾਅਦ ਫਿਰ ਉਹ ਦੁਬਾਰਾ ਜੂਨ ਉੱਨੀ ਸੌ ਪਚਾਨਵੇਂ ਦੇ ਵਿੱਚ ਦੁਬਾਰਾ ਕੈਨੇਡਾ ਦੇ ਵਿੱਚ ਗਏ ਤੇ ਉੱਥੋਂ ਦੇ ਟੋਰਾਂਟੋ ਦੇ ਇੱਕ ਗੁਰੂ ਘਰ ਦੇ ਵਿੱਚ ਉਹਨਾਂ ਨੇ ਇੱਕ ਆਪਣੀ ਸਪੀਚ ਦਿੱਤੀ, ਜੋ ਅੱਜ ਵੀ ਸੋਸ਼ਲ ਮੀਡੀਆ ਤੇ ਪਈ ਹੈ। ਇਹ ਚਾਲੀ ਕੁ ਮਿੰਟਾਂ ਦੀ ਉਹਨਾਂ ਦੀ ਸਪੀਚ ਜਦੋਂ ਅਸੀਂ ਸੁਣਦੇ ਹਾਂ ਤਾਂ ਸਾਡੀ ਰੂਹ ਕੰਬ ਜਾਂਦੀ ਆ। ਜਿਹੜੇ ਅੰਕੜੇ ਉਹ ਆਪਣੀ ਇਸ ਸਪੀਚ ਦੇ ਵਿੱਚ ਦੱਸਦੇ ਨੇ ਕਿ ਉਦੋਂ ਕਿਵੇਂ ਸਿੱਖ ਨੌਜਵਾਨ ਮੁੰਡਿਆਂ ਨੂੰ ਪੁਲਿਸ ਨੇ ਕੋਹ ਕੋਹ ਕੇ ਮਾਰਿਆ ਤੇ ਜਿਨ੍ਹਾਂ ਦੀਆਂ ਲਾਸ਼ਾਂ ਵੀ ਨਹੀਂ ਲੱਭੀਆਂ। ਜਦੋਂ ਉਹਨਾਂ ਨੇ ਕੈਨੇਡਾ ਦੇ ਪਾਰਲੀਮੈਂਟ ਦੇ ਵਿੱਚ ਆਪਣਾ ਇਹ ਆਪਣੇ ਇਹ ਅੰਕੜੇ ਜਾ ਕੇ ਉਹਨਾਂ ਦੇ ਸਾਹਮਣੇ ਰੱਖੇ, ਤਾਂ ਇਸ ਤੋਂ ਅਗਲੇ ਹੀ ਦਿਨ ਡੀਜੀਪੀ ਕੇ ਪੀ ਐਸ ਗਿੱਲ ਨੇ ਅੰਮ੍ਰਿਤਸਰ ਦੇ ਵਿੱਚ ਕਾਨਫਰੰਸ ਕਰਕੇ ਇੱਕ ਬਿਆਨ ਦਿੱਤਾ। ਉਹ ਕਹਿੰਦੇ ਕਿ ਜਿਹੜੀਆਂ ਲਾਸ਼ਾਂ ਦੀ ਗੱਲ ਜਸਵੰਤ ਸਿੰਘ ਖਾਲੜਾ ਕਰ ਰਿਹਾ, ਉਹ ਨੌਜਵਾਨ ਮੁੰਡੇ ਤਾਂ ਯੂਰਪ, ਕੈਨੇਡਾ ਤੇ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਦਿਹਾੜੀਆਂ ਕਰਦੇ ਨੇ ਜਾਂ ਉਹਨਾਂ ਦੇ ਵਿੱਚੋਂ ਕੁਝ ਬੰਗਾਲੀ ਨੇ। ਇਸ ਤਰ੍ਹਾਂ ਦਾ ਸ਼ਰਮਨਾਕ ਬਿਆਨ ਕੇ ਪੀ ਐਸ ਗਿੱਲ ਨੇ ਦੂਸਰੇ ਦਿਨ ਦਿੱਤਾ। ਜਦੋਂ ਜੁਲਾਈ ਉੱਨੀ ਸੌ ਪਚਾਨਵੇਂ ਦੇ ਵਿੱਚ ਜਸਵੰਤ ਸਿੰਘ ਖਾਲੜਾ ਕੈਨੇਡਾ ਦੀ ਧਰਤੀ ਤੋਂ ਵਾਪਸ ਪੰਜਾਬ ਆਏ, ਵੈਸੇ ਤਾਂ ਕੈਨੇਡਾ ਦੀ ਸਰਕਾਰ ਨੇ ਉਹਨਾਂ ਨੂੰ ਪਰਿਵਾਰ ਸਮੇਤ ਉੱਥੇ ਹੀ ਰਹਿਣ ਦੇ ਲਈ ਪੇਸ਼ਕਸ਼ ਕੀਤੀ ਸੀ, ਕਿਉਂਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਉਹਨਾਂ ਦੀ ਜਾਨ ਨੂੰ ਖਤਰਾ ਸੀ। ਪਰ ਜਸਵੰਤ ਸਿੰਘ ਖਾਲੜਾ ਨੇ ਉਹਨਾਂ ਦੀ ਇਹ ਪੇਸ਼ਕਸ਼ ਇਹ ਕਹਿ ਕੇ ਠੁਕਰਾ ਦਿੱਤੀ ਕਿ ਇਸ ਲੜਾਈ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਮੇਰੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ, ਮੈਂ ਉਹਨਾਂ ਨੂੰ ਇਕੱਲਿਆਂ ਨਹੀਂ ਛੱਡ ਸਕਦਾ। ਉਹ ਜੁਲਾਈ ਉੱਨੀ ਸੌ ਪਚਾਨਵੇਂ ਦੇ ਵਿੱਚ ਵਾਪਸ ਪੰਜਾਬ ਆ ਗਏ। ਤਾਂ ਵਾਪਸ ਪੰਜਾਬ ਆਉਂਦਿਆਂ ਹੀ ਉਹਨਾਂ ਨੂੰ ਕਾਂਗਰਸ ਦੇ ਕਿਸੇ ਇੱਕ ਐਮ ਐਲ ਏ ਨੇ ਇਹ ਜਾਣਕਾਰੀ ਦਿੱਤੀ ਕਿ ਉਹਨਾਂ ਨੂੰ ਖਤਮ ਕਰਨ ਦੀਆਂ ਸਲਾਹਾਂ ਹੋ ਰਹੀਆਂ ਨੇ, ਕਿ ਉਹਨਾਂ ਨੇ ਐਸ ਐਸ ਪੀ ਤਰਨਤਾਰਨ ਅਜੀਤ ਸੰਧੂ ਨੂੰ ਕਹਿੰਦਿਆਂ ਸੁਣਿਆ ਕਿ ਹੁਣ ਪਾਣੀ ਸਿਰ ਉੱਪਰੋਂ ਦੀ ਲੰਘ ਗਿਆ, ਹੁਣ ਕੁਛ ਕਰਨਾ ਪੈਣਾ। ਪਰ ਜਸਵੰਤ ਸਿੰਘ ਖਾਲੜਾ ਨੇ ਕਿਸੇ ਵੀ ਧਮਕੀਆਂ ਦੀ ਕੋਈ ਪਰਵਾਹ ਨਹੀਂ ਕੀਤੀ ਤੇ ਅਖੀਰ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਜਦੋਂ ਉਹ ਆਪਣੇ ਘਰ ਦੇ ਬਾਹਰ ਆਪਣੀ ਕਾਰ ਧੋ ਰਹੇ ਸੀ, ਤਾਂ ਉਹਨਾਂ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ ਇੱਕ ਇੰਟਰਵਿਊ ਦੇ ਵਿੱਚ ਦੱਸਦੇ ਨੇ ਕਿ ਉਸ ਦਿਨ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਆਮ ਵਰਗਾ ਹੀ ਦਿਨ ਚੜ੍ਹਿਆ ਸੀ ਤੇ ਮੈਂ ਰਸੋਈ ਦੇ ਵਿੱਚ ਕੰਮ ਕਰ ਰਹੀ ਸੀ ਕਿ ਖਾਲੜਾ ਸਾਹਿਬ ਅਚਾਨਕ ਮੇਰੇ ਕੋਲੇ ਆਏ ਤੇ ਆ ਕੇ ਕਹਿੰਦੇ ਕਿ ਤੂੰ ਬੱਚਿਆਂ ਨੂੰ ਪੜ੍ਹਾ ਲੇਂਗੀ। ਉਹ ਕਹਿੰਦੇ ਕਿ ਉਸ ਟਾਈਮ ਮੈਨੂੰ ਉਹਨਾਂ ਦੀ ਕਹੀ ਉਹਨਾਂ ਦੀ ਕਹੀ ਹੋਈ ਗੱਲ ਦੀ ਮੈਨੂੰ ਕੋਈ ਸਮਝ ਨਹੀਂ ਲੱਗੀ। ਮੈਂ ਮੈਂ ਸੋਚਿਆ ਕਿ ਇਹ ਬੱਚਿਆਂ ਦੇ ਹੋਮਵਰਕ ਦੀ ਗੱਲ ਕਰ ਰਹੇ ਨੇ, ਪਰ ਮੈਨੂੰ ਨਹੀਂ ਸੀ ਪਤਾ ਕਿ ਉਹ ਕੋਈ ਲੰਬੇ ਸਮੇਂ ਦੀ ਗੱਲ ਕਰ ਰਹੇ ਨੇ।
ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਬੱਚੇ ਸਕੂਲ ਚਲੇ ਗਏ। ਬੀਬੀ ਪਰਮਜੀਤ ਕੌਰ ਖਾਲੜਾ, ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਲਾਇਬ੍ਰੇਰੀਅਨ ਦੀ ਜੌਬ ਕਰਦੇ ਸੀ, ਉਹ ਵੀ ਆਪਣੇ ਕੰਮ ਤੇ ਚਲੇ ਗਏ। ਇਸ ਤੋਂ ਬਾਅਦ ਜਸਵੰਤ ਸਿੰਘ ਖਾਲੜਾ ਜਦੋਂ ਆਪਣੇ ਘਰ ਦੇ ਵਿੱਚ ਦੇ ਮੂਹਰੇ ਆਪਣੀ ਕਾਰ ਧੋ ਰਹੇ ਸੀ ਤਾਂ ਨੌ ਵੱਜ ਕੇ ਦਸ ਮਿੰਟ ਤੇ ਇੱਕ ਵੈਨ ਆਉਂਦੀ ਆ, ਜਿਹਦੇ ਵਿੱਚ ਅੱਠ ਦਸ ਪੁਲਿਸ ਵਾਲੇ ਸਿਵਲ ਕੱਪੜਿਆਂ ਦੇ ਵਿੱਚ ਜਸਵੰਤ ਸਿੰਘ ਖਾਲੜਾ ਨੂੰ ਚੁੱਕ ਕੇ ਵੈਨ ਵਿੱਚ ਸੁੱਟ ਕੇ ਲੈ ਜਾਂਦੇ ਨੇ। ਇਸ ਤੋਂ ਬਾਅਦ ਤਿੰਨ ਸਾਲਾਂ ਤੱਕ ਜਸਵੰਤ ਸਿੰਘ ਖਾਲੜਾ ਦਾ ਕੋਈ ਵੀ ਥਹੁ ਟਿਕਾਣਾ ਨਹੀਂ ਲੱਭਿਆ ਤੇ ਪੁਲਿਸ ਇਹੋ ਕਹਿੰਦੀ ਰਹੀ ਕਿ ਸਾਨੂੰ ਤਾਂ ਇਹ ਬੰਦਾ ਚਾਹੀਦਾ ਹੀ ਨਹੀਂ ਸੀ, ਅਸੀਂ ਤਾਂ ਇਸ ਇਹ ਬੰਦਾ ਚੱਕਿਆ ਹੀ ਨਹੀਂ। ਬੀਬੀ ਪਰਮਜੀਤ ਕੌਰ ਖਾਲੜਾ ਆਪਣੇ ਸਾਥੀਆਂ ਦੇ ਨਾਲ ਹਾਈ ਕੋਰਟ ਦੇ ਵਿੱਚ ਕੇਸ ਦਰਜ ਕਰਾਉਂਦੇ ਨੇ, ਉਹ ਸੁਪਰੀਮ ਕੋਰਟ ਤੱਕ ਵੀ ਜਾਂਦੇ ਨੇ। ਅਖੀਰ ਨਵੰਬਰ ਉੱਨੀ ਸੌ ਛਿਆਨਵੇਂ ਦੇ ਵਿੱਚ ਇਹ ਕੇਸ ਸੀ ਬੀ ਆਈ ਦੇ ਕੋਲ ਚਲਾ ਜਾਂਦਾ ਤੇ ਇਸ ਤੋਂ ਬਾਅਦ ਸੀ ਬੀ ਆਈ ਤਰਨ ਤਾਰਨ ਦੇ ਨੌ ਪੁਲਿਸ ਅਫਸਰਾਂ ਦੇ ਖਿਲਾਫ ਦੋਸ਼ ਪੱਤਰ ਜਾਰੀ ਕਰਦੀ ਹੈ ਤੇ ਇਸ ਤੋਂ ਬਾਅਦ ਉਹਨਾਂ ਨੌ ਦੇ ਵਿੱਚੋਂ ਛੇ ਪੁਲਿਸ ਅਫਸਰਾਂ ਨੂੰ ਉਮਰ ਕੈਦ ਅਤੇ ਤਿੰਨ ਜਣਿਆਂ ਨੂੰ ਪੰਜ ਪੰਜ ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਤੇ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਕੇਸ ਦੇ ਨਾਲ ਨਾਲ ਸੁਪਰੀਮ ਕੋਰਟ ਨੇ ਉਹਨਾਂ ਕੇਸਾਂ ਨੂੰ ਵੀ ਖੋਲ੍ਹਣ ਦੇ ਆਰਡਰ ਦਿੱਤੇ ਜਿਹੜੇ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਲਾਵਾਰਿਸ ਲਾਸ਼ਾਂ ਨੂੰ ਇਨਸਾਫ ਦਿਵਾਉਣ ਦੇ ਲਈ ਕੋਰਟਾਂ ਦੇ ਵਿੱਚ ਦਰਜ ਕਰਵਾਏ ਹੋਏ ਸੀ। ਤੇ ਭਾਈ ਜਸਵੰਤ ਸਿੰਘ ਖਾਲੜਾ ਵੱਲੋਂ ਇਕੱਠੇ ਕੀਤੇ ਹੋਏ ਅੰਕੜੇ, ਵੇਰਵੇ ਜਾਂ ਜਿੰਨੀ ਵੀ ਡਾਕੂਮੈਂਟੇਸ਼ਨ ਉਹਨਾਂ ਨੇ ਕੀਤੀ ਸੀ, ਤਾਂ ਉਹਨਾਂ ਨੂੰ ਸੁਪਰੀਮ ਕੋਰਟ ਨੇ ਬਿਲਕੁਲ ਸਹੀ ਠਹਿਰਾਇਆ ਤੇ ਉਹਨਾਂ ਪਰਿਵਾਰਾਂ ਦੇ ਵਿੱਚੋਂ ਕੁਝ ਕੁ ਪਰਿਵਾਰਾਂ ਨੂੰ ਸੁਪਰੀਮ ਕੋਰਟ ਨੇ ਮੁਆਵਜ਼ੇ ਦੇਣ ਦਾ ਵੀ ਆਰਡਰ ਦਿੱਤਾ। ਕਿਡਨੈਪਿੰਗ ਦਾ ਇਹ ਕੇਸ ਸ਼ਾਇਦ ਕਦੇ ਵੀ ਮਰਡਰ ਕੇਸ ਦੇ ਵਿੱਚ ਨਾ ਬਦਲਦਾ, ਜੇਕਰ ਇੱਕ ਇਨਸਾਨ ਇਸ ਕੇਸ ਦੇ ਵਿੱਚ ਆਪਣੀ ਗਵਾਹੀ ਨਾ ਦਿੰਦਾ। ਉਹ ਸੀ ਕੁਲਦੀਪ ਸਿੰਘ ਬਚੜਾ, ਜਿਹੜਾ ਕਿ ਸਤਨਾਮ ਸਿੰਘ ਪੁਲਿਸ ਅਫਸਰ ਦਾ ਗਨਮੈਨ ਸੀ। ਉਸ ਗਨਮੈਨ ਨੂੰ ਕਨਸਟੇਬਲ ਬਣਨ ਦਾ ਲਾਲਚ ਦਿੱਤਾ ਗਿਆ ਸੀ, ਪਰ ਜਦੋਂ ਉਸ ਦੀ ਇਹ ਇੱਛਾ ਪੂਰੀ ਨਾ ਕੀਤੀ ਗਈ ਤਾਂ ਉਹਨੇ ਫਿਰ ਗੁੱਸੇ ਦੇ ਆ ਕੇ ਵੀ ਗੁੱਸੇ ਦੇ ਵਿੱਚ ਆ ਕੇ ਇਸ ਕੇਸ ਦੇ ਵਿੱਚ ਗਵਾਹੀ ਦਿੱਤੀ ਕਿ ਮੇਰੀਆਂ ਅੱਖਾਂ ਦੇ ਸਾਹਮਣੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਕਿਵੇਂ ਪੁਲਿਸ ਮੁਲਾਜ਼ਮਾਂ ਨੇ ਗੋਲੀ ਮਾਰ ਕੇ ਹਰੀਕੇ ਪੱਤਣ ਦੇ ਵਿੱਚ ਵਹਾ ਦਿੱਤਾ। ਇਸ ਤੋਂ ਬਾਅਦ ਫਿਰ ਸਰਕਾਰਾਂ ਨੇ ਵੀ ਭਾਈ ਜਸਵੰਤ ਸਿੰਘ ਖਾਲੜਾ ਨੂੰ ਸ਼ਹੀਦ ਐਲਾਨ ਦਿੱਤਾ ਤੇ ਹਰ ਸਾਲ ਛੇ ਸਤੰਬਰ ਨੂੰ ਭਾਈ ਜਸਵੰਤ ਸਿੰਘ ਖਾਲੜਾ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ। ਜਦੋਂ ਜਦੋਂ ਵੀ ਧਰਤੀ ਤੇ ਮਨੁੱਖੀ ਅਧਿਕਾਰਾਂ ਦੇ ਰਾਖਿਆਂ ਦੀ ਗੱਲ ਕੀਤੀ ਜਾਊਗੀ ਤਾਂ ਭਾਈ ਜਸਵੰਤ ਸਿੰਘ ਖਾਲੜਾ ਜੀ ਦਾ ਨਾਮ ਸਭ ਤੋਂ ਉੱਪਰ ਲਿਆ ਜਾਊਗਾ। ਇਹ ਸੀ ਅੱਜ ਦੀ ਵੀਡੀਓ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।